ਨਾਮ ਹੈ ਜੀ?
ਜਰਨੈਲ ਸਿੰਘ, ਸਰਪੰਚ ਕਪਿਆਲ। ਤਕਰੀਬਨ ਸਾਡੇ ਦੋ ਘਰਾਂ ਦੇ ਵਿੱਚ ਚੋਰੀ ਹੋਈ ਤੀ ਸਵੇਰੇ 5 ਕੁ ਵਜੇ ਤੇ ਮੈਨੂੰ ਉਹ 'ਚ ਘਰੇ ਫੋਨ ਆਇਆ। ਮੈਂ ਜਦੋਂ ਫੋਨ ਚੱਕਿਆ, ਮੈਨੂੰ ਫੋਨ ਆਇਆ ਵੀ ਇਸ ਕਰਕੇ ਦੋ ਘਰਾਂ ਦੇ ਵਿੱਚ ਚੋਰੀ ਹੋਈ ਹੈ ਤੇ ਚੋਰੀ ਵੀ ਇੱਕ ਘਰ ਦੇ ਵਿੱਚੋਂ 1.5 ਕੁ ਲੱਖ ਰੁਪਏ ਦਾ ਸਮਾਨ ਚੱਕਿਆ ਗਿਆ ਹੈ, ਇੱਕ ਘਰ ਦੇ ਵਿੱਚੋਂ 2 ਕੁ ਲੱਖ ਦੇ ਲਗਭਗ ਚੱਕਿਆ ਗਿਆ ਹੈ। ਤਕਰੀਬਨ ਚੋਰੀ ਹੈ ਘਰ ਦੇ ਪਿੱਛੋਂ ਦੀ ਟਾਕੀ ਪਾੜ ਕੇ ਤੇ ਅੰਦਰ ਦਾਖਲ ਹੋ ਗਏ। ਦਾਖਲ ਹੋਣ ਤੋਂ ਬਾਅਦ ਅਲਮਾਰੀ ਦੇ ਤੋੜੀ ਹੈ, ਅਲਮਾਰੀ ਤੋੜ ਕੇ ਉਹਦਾ ਜੋ ਵੀ ਕੀਮਤੀ ਸਮਾਨ ਤੀ ਉਹ ਕੱਢ ਕੇ ਬਾਹਰ ਲੈ ਗਏ ਤੇ ਫਿਰ ਦੂਸਰੇ ਘਰੇ ਆ ਗਏ। ਦੂਸਰੇ ਘਰੋਂ ਵੀ ਅਸੀਂ ਟਾਕੀ ਰਾਹੀਂ ਵੜ ਕੇ ਤੇ ਤਕਰੀਬਨ 2 ਲੱਖ ਰੁਪਏ ਦਾ ਸਮਾਨ ਉਹਦਾ ਚੱਕ ਕੇ ਲੈ ਗਏ। ਜਦੋਂ ਅਸੀਂ ਮੌਕੇ 'ਤੇ ਆ ਕੇ ਦੇਖਿਆ, ਮੈਂ ਹੋਰ ਪਿੰਡ ਦੇ ਬੰਦੇ ਬੁਲਾਏ, ਪੁਲਿਸ ਨੂੰ ਫੋਨ ਕਰਿਆ, ਤਾਂ ਕਰਕੇ ਅਸੀਂ ਤਕਰੀਬਨ ਦੇਖਿਆ ਵੀ ਇਹ ਕਿਸੇ ਵਧੀਆ ਗੈਂਗ ਦਾ ਕੰਮ ਹੋਇਆ ਹੋਇਆ ਹੈ। ਇਸ ਦਾ ਕੋਈ ਸਰਕਾਰੀ ਹੱਲ ਕੱਢਿਆ ਜਾਵੇ ਵੀ ਇਹ ਪਿੰਡਾਂ ਦੇ ਵਿੱਚ ਇਹ ਚੋਰੀਆਂ ਹੋਣ ਲੱਗ ਗਈਆਂ ਤੇ ਕੀ ਲੋਕਾਂ ਦਾ ਬਣੂਗਾ? ਬਾਹਰ ਲੋਕਾਂ ਦੇ ਖੇਤਾਂ 'ਚ ਘਰ ਪਾਏ ਹੋਏ ਨੇ।
ਇਹ ਦੋਨੇ ਘਰਾਂ ਦਾ ਕੀ ਨਾਮ ਹੈ ਜੀ, ਇੱਕ ਘਰ ਦਾ, ਦੂਜੇ ਘਰ ਦਾ ਜੀ?
ਇੱਕ ਦਾ ਨਾਮ ਸੁਖਚੈਨ ਸਿੰਘ ਹੈ,
ਤੇ ਇਹਨਾਂ
ਇੱਕ ਦਾ ਨਾਮ ਰਾਜਦੀਪ ਸਿੰਘ ਹੈ। ਦੋ ਘਰਾਂ ਦੀ ਚੋਰੀ ਹੋਈ ਹੈ ਇਹਨਾਂ ਦੀ।
ਤਕਰੀਬਨ ਗੱਲ ਕਰੀਏ ਤਾਂ ਤੁਹਾਨੂੰ ਲੱਗਦਾ ਵੀ ਬਾਹਰਲੇ ਬੰਦੇ ਦਾ ਜਾਂ ਕੋਈ ਲੋਕਲ ਬੰਦੇ ਦਾ ਹੋ ਸਕਦਾ?
ਨਹੀਂ, ਇਹ ਨਹੀਂ ਕਹਿ ਸਕਦੇ ਵੀ ਜਾਂ ਬਾਹਰਲਾ ਬੰਦਾ ਜਾਂ ਘਰ ਦਾ ਬੰਦਾ ਹੈ। ਵੀ ਸਾਨੂੰ ਇਹ ਚਾਹੀਦਾ ਵੀ ਇਹ ਸਾਰੇ ਕੇਸ ਟਰੇਸ ਹੋਣਾ ਚਾਹੀਦਾ, ਇਹ ਚੋਰੀ ਨਿਕਲਣੀ ਚਾਹੀਦੀ ਹੈ।
ਪੁਲਿਸ ਵਿਭਾਗ ਆ ਗਿਆ ਸੀ ਇਸ ਮੌਕੇ?
ਪੁਲਿਸ ਵਿਭਾਗ ਮੌਕੇ ਤੇ ਆ ਗਿਆ ਸੀ।
ਇਨਕੁਆਇਰੀ ਕੀਤੀ ਜਾ ਰਹੀ ਉਹਨਾਂ ਵੱਲੋਂ?
ਉਹ ਇੱਕ ਵਾਰ ਚੱਲ ਰਹੀ ਹੈ ਇਨਕੁਆਇਰੀ ਉਹਨਾਂ ਵੱਲੋਂ, ਉਹ ਦੇਖ ਰਹੇ ਨੇ ਵੀ ਅਸੀਂ ਕਿਹਦੇ ਬਾਰੇ ਉਹਨੂੰ ਪ੍ਰੋਸੈਸ ਹੈ, ਉਹ ਕਰ ਰਹੇ ਨੇ ਆਪਦਾ।
ਸਾਨੂੰ ਇੱਕ ਇਹ ਵੀ ਲੱਗਦਾ ਵੀ ਇਹ ਘਰਾਂ ਦੀ ਜਿਹਨਾਂ ਦੀ ਚੋਰੀ ਹੈ, ਉਹਨਾਂ ਦੇ ਵਗੈਰਾ ਕੈਮਰੇ ਵਗੈਰਾ ਸਿਕਿਉਰਿਟੀ ਵਾਲਾ ਸਿਸਟਮ ਨਾ ਹੋਣਾ ਇੱਕ ਵੀ ਸਭ ਤੋਂ ਬੜਾ ਸਵਾਲ ਪੈਦਾ।
ਹਾਂ, ਇਹ ਕਾਰਨ ਵੱਡਾ ਹੈ ਵੀ ਇੱਕ ਖੇਤ ਬਾਹਰ ਘਰ ਨੇ, 20-20, 25-25 ਲੱਖ ਰੁਪਏ ਦਾ ਘਰਾਂ ਤੇ ਲਾਇਆ ਹੋਇਆ, ਇੱਕ 12,000 ਰੁਪਏ ਦਾ ਕੈਮਰਾ ਲਾਇਆ ਨਹੀਂ ਹੋਇਆ। ਅਚਾਨਕ ਇਹ ਫਿਰ ਗੁੱਸਾ ਹੁੰਦਾ ਨਾ ਵੀ ਸਾਡੀ ਚੋਰੀ ਹੋ ਗਈ, ਸਾਡੇ ਬਾਹਰੋਂ ਆ ਕੇ ਬੰਦੇ, ਵੀ ਆਪਣੀ ਆਪਦੀ ਫਿਰ ਸੇਫਟੀ ਆਪਾਂ ਰੱਖ ਨਹੀਂ ਸਕਦੇ, ਆਪਾਂ ਦੇਖੇ ਸਾਡੇ ਕਿ ਚੋਰੀ ਕਿਵੇਂ ਹੋ ਗਈ। ਚੋਰੀ ਦੇ ਖੁਦ ਆਪਾਂ ਵੀ ਕਾਰਨ ਹੈ, ਜਿਹੜੇ ਜਿਹੜੇ ਬਾਹਰ ਖੇਤਾਂ 'ਚ ਬੈਠੇ ਨੇ, ਨਾ ਤਾਂ ਉਹਨਾਂ ਦਾ ਕੋਈ ਕੁੱਤਾ ਰੱਖਿਆ ਹੋਇਆ, ਨਾ ਹੀ ਉਹਨਾਂ ਦਾ ਕੋਈ ਕੈਮਰਾ, ਨਾ ਹੀ ਕੋਈ ਉਹਨਾਂ ਦੇ ਆਪਣੇ ਘਰ ਕੋਈ ਐਡੀ ਕੋਈ ਸਹੂਲਤ ਹੈ ਵੀ ਜਾਂ ਅਸੀਂ ਉਹਦੀ ਕੋਈ ਸੇਫਟੀ ਵਾਸਤੇ ਸਾਡਾ ਕੁਝ ਕੰਮ ਕਰਿਆ ਹੋਇਆ। ਬਾਹਰੋਂ ਥੱਕ ਟੁੱਟ ਕੇ ਆਉਂਦੇ ਹਾਂ, ਘਰੇ ਆ ਕੇ ਪੈ ਜਾਂਦੇ ਹਾਂ ਤੇ ਘਰ ਕੰਨੀ ਕਿਸੇ ਦਾ ਧਿਆਨ ਨਹੀਂ ਹੁੰਦਾ।
ਤੇ ਹੁਣ ਲਈ ਇਸ ਲਈ ਕੀ ਇਨਸਾਫ ਦੀ ਮੰਗ ਕਰਦੇ ਹੋ ਸਰਕਾਰ?
ਇਨਸਾਫ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਵੀ ਜਿਹੜਾ ਗੁੰਡਾਗਰਦੀ ਹੈ, ਲੁੱਟਾਂ ਖੋਹਾਂ ਚੋਰੀਆਂ ਹੋ ਰਹੀਆਂ ਨੇ, ਵੀ ਸਰਕਾਰ ਇਹਨਾਂ ਤੇ ਛੇਤੀ ਤੋਂ ਛੇਤੀ ਨੱਥ ਪਾਵੇ। ਇਹ ਤਾਂ ਅਚਾਨਕ ਲੋਕ ਐਸੇ ਲੋਟ ਲੋਕ ਕਤਲ ਹੋ ਜਾਣਗੇ, ਮਰ ਜਾਣਗੇ ਲੋਕ ਲੜ ਕੇ ਇਸ ਲੋਟ। ਪਿੰਡਾਂ ਦੇ ਵਿੱਚ ਕੋਈ ਬੰਦਾ ਮੰਨ ਲਓ ਘਰ ਦਾ ਮਾਲਕ ਬੰਦਾ ਉੱਠ ਖੜਦਾ, ਉਹ ਬੰਦੇ ਅੰਦਰ ਚਾਰ ਪੰਜ ਦਾਖਲ ਨੇ, ਜੇ ਬੰਦਾ ਉੱਠ ਕੇ ਚਿੰਬੜਦਾ, ਹੋ ਸਕਦਾ ਉਹ ਬੰਦਾ ਕਤਲ ਵੀ ਕਰ ਦੇਣ ਜਾਂ ਤਾਂ ਕੋਈ ਗੰਭੀਰ ਸੱਟ ਮਾਰ ਦੇਣ, ਬੰਦਾ ਬੇਕਾਰ ਹੋ ਜੇ। ਇਹ ਕਾਰਨ ਨੇ ਵੱਡੇ। ਸਰਕਾਰ ਨੂੰ ਇਹ ਚਾਹੁੰਦੇ ਆ ਵੀ ਸਰਕਾਰ ਤੋਂ ਮੰਗ ਕਰਦੇ ਆ ਵੀ ਛੇਤੀ ਤੋਂ ਛੇਤੀ ਇਹ ਲੁਟੇਰਿਆਂ ਦੇ ਕਾਬੂ ਪਾਇਆ ਜਾਵੇ।
ਕੀ ਨਾਮ ਹੈ ਸਰ?
ਮੈਂ ਏਐਸਆਈ ਸੁਖਪਾਲ ਸਿੰਘ, ਚੌਂਕੀ ਘਰਾਚੋਂ।
ਸਰ, ਇੱਕ ਕਪਿਆਲ ਘਟਨਾ ਹੋਈ ਹੈ, ਰਾਤ ਦੋ ਘਰਾਂ ਦੀ ਚੋਰੀ ਹੋਈ ਹੈ, ਕੀ
ਹਾਂਜੀ, ਇਹ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਹੈ, ਦੋ ਘਰਾਂ ਦੇ ਚੋਰੀ ਹੋਈ ਹੈ। ਇੱਕ ਰਾਜਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਦੇ ਘਰ, ਇੱਕ ਸੁਖਚੈਨ ਸਿੰਘ ਪੁੱਤਰ ਜੀਤ ਸਿੰਘ ਦੇ ਘਰ। ਤੇ ਇਹਨਾਂ ਦੋਨਾਂ ਘਰਾਂ ਦੇ ਵਿੱਚੋਂ ਕੁਛ ਕੁਛ ਨਕਦੀ ਤੇ ਕੁਛ ਕੁਛ ਸੋਨਾ ਚੋਰੀ ਹੋਏ ਦੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਹੈ। ਤੇ ਬਾਕੀ ਚੋਰਾਂ ਨੂੰ ਆਪਾਂ ਜਲਦੀ ਤੋਂ ਜਲਦੀ ਟਰੇਸ ਕਰ ਲਾਂਗੇ ਜੀ, ਆਪਾਂ ਕਾਫੀ ਹੱਦ ਤੱਕ ਟਰੇਸ ਕਰ ਚੁੱਕੇ ਹਾਂ।
ਕਿੰਨੇ ਕੁ ਲੱਖ ਰੁਪਏ ਦਾ ਨੁਕਸਾਨ ਹੋਣ ਦੀ ਉਮੀਦ ਸੀ?
ਇਹ 60-60 ਕੁ ਹਜ਼ਾਰ ਰੁਪਇਆ ਤਾਂ ਨਗਦ ਕੈਸ਼ ਹੈ ਜੀ, ਤੇ ਇੱਕ ਘਰ ਦੇ ਵਿੱਚੋਂ ਹੈਗਾ 60,000 ਰੁਪਏ ਦਾ ਸੋਨਾ, ਤੇ ਇੱਕ ਘਰ ਦੇ ਵਿੱਚੋਂ ਦੋ ਆਈਟਮਾਂ ਨੇ।
ਸਰ, CCTV ਲੱਗੇ ਹੋਏ ਸੀ ਇਹਨਾਂ ਦੇ ਘਰਾਂ ਦੇ ਵਿੱਚ?
ਨਹੀਂ, ਇਹ ਘਰਾਂ ਦੇ ਵਿੱਚ CCTV ਕੈਮਰੇ ਨਹੀਂ ਲੱਗੇ ਹੋਏ ਸੀ। ਐਕਚੁਅਲੀ ਇਹ ਘਰ ਵੀ ਮਤਲਬ ਕਿ ਪਿੰਡ ਤੋਂ ਬਾਹਰ ਸੀਗੇ ਤੇ ਦੋਨਾਂ ਘਰਾਂ ਦੇ ਵਿੱਚ CCTV ਕੈਮਰੇ ਨਹੀਂ ਹੈਗੇ ਸੀ।
ਤੇ ਜਲਦੀ ਜਲਦੀ ਕਾਰਵਾਈ ਕਿੰਨੀ?
ਹਾਂ, ਇਹ ਜਲਦੀ ਤੋਂ ਜਲਦੀ ਆਪਾਂ ਮਤਲਬ ਕਿ ਹੋਰ ਜਿੰਨੇ ਵੀ CCTV ਕੈਮਰੇ ਆ ਤੇ ਆਪਾਂ ਨੂੰ ਕੋਈ ਵੀ ਮਤਲਬ ਕਿ ਮਿਲਦੇ ਆ, ਆਪਾਂ ਉਹ ਚੀਜ਼ ਤੇ ਐਫਰਟ ਕਰ ਰਹੇ ਹਾਂ। ਜਲਦੀ ਤੋਂ ਜਲਦੀ ਇਹ ਚੀਜ਼ਾਂ ਨੂੰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਆਪਾਂ ਜਲਦੀ ਜਲਦੀ ਟ੍ਰੇਸ ਕਰੀਏ।